ਗੱਲ ਜੀ, ਤੁਸੀਂ ਵੇਖ ਰਹੇ ਹੋ ਦੇਸ਼ ਦੁਨੀਆ ਤੇ ਮੈਂ ਹਾਂ ਤੀਰਥ ਸਿੰਘ। ਸਨੇਰ ਜ਼ੀਰਾ ਦੇ ਵਿੱਚ ਖੜੇ ਆ, ਜਿੱਥੇ ਇਸ਼ਾਨ ਜੁਨੇਜਾ ਦੀ ਯਾਦ ਵਿੱਚ ਜਿਹੜਾ ਅੱਖਾਂ ਦਾ ਫ੍ਰੀ ਕੈਂਪ ਲਗਾਇਆ ਗਿਆ। ਗੱਲਬਾਤ ਕਰਾਂਗੇ, ਸਾਡੇ ਨਾਲ ਡਾਕਟਰ ਵੀ ਹੈ ਤੇ ਹੋਰ ਵੀ ਸਮਾਜ ਸੇਵੀ, ਗੱਲਬਾਤ ਕਰਦੇ ਆ।
ਯਾਦ ਦੇ ਵਿੱਚ ਉਹਨਾਂ ਦੇ ਪਿਤਾ ਜੀ ਨੇ, ਮਿਸਟਰ ਸਤੀਸ਼ ਜੀ ਨੇ ਜਿਹੜਾ ਇੱਥੇ ਅੱਖਾਂ ਦਾ ਕੈਂਪ ਦੀ ਜ਼ਿੰਮੇਵਾਰੀ ਚੱਕੀ ਸੀਗੀ ਜੀ, ਤਾਂ ਤਕਰੀਬਨ 2000 ਤੋਂ ਵੱਧ ਮਰੀਜ਼ ਜਿਹੜੇ ਇੱਥੇ ਪਹੁੰਚ ਗਏ ਨੇ ਤੇ ਇਹ ਐਕਸਪੈਕਟਡ ਨਹੀਂ ਸੀਗਾ ਸਾਨੂੰ। ਤੇ ਮੈਂ ਵੀਡੀਓ 'ਚ ਮਾਫੀ ਵੀ ਮੰਗਣਾ ਚਾਹਨਾ ਕਿ ਜੇ ਸਾਡੇ ਅਰੇਂਜਮੈਂਟ ਦੇ ਵਿੱਚ ਕੋਈ ਕਮੀ ਰਹੀ ਹੋਵੇ, ਉਹਦੇ ਲਈ ਹੱਥ ਜੋੜ ਕੇ ਤੁਹਾਡੇ ਚਰਨਾਂ 'ਚ ਮਾਫੀ ਵੀ ਹੈ। ਤੇ ਬਾਕੀ ਇਸ਼ਾਨ ਦੁਨੀਆ ਦੇ ਵਿੱਚ ਹੁਣ ਨਹੀਂ ਰਿਹਾ, ਕੈਂਸਰ ਕਰਕੇ ਉਹਦੀ ਡੈਥ ਹੋ ਗਈ ਸੀ। ਤੇ ਇਹਨਾਂ ਦੇ ਪਰਿਵਾਰ ਨੇ ਪਹਿਲਾਂ ਵੀ ਇੱਕ ਐਂਬੂਲੈਂਸ ਦੀ ਸੇਵਾ ਜਿਹੜੀ ਲੁਧਿਆਣੇ ਉਹ ਡੋਨੇਟ ਕੀਤੀ ਇੱਕ ਜ਼ਰੀਆ ਨੂੰ, ਤੇ ਹੁਣ ਅੱਗੇ ਫਿਰ ਰੈਗੂਲਰਲੀ ਸਾਡੇ ਐਨਜੀਓ ਦੇ ਮੈਂਬਰ ਟਰਸਟੀ ਬਣ ਕੇ ਸੇਵਾ ਕਰਦੇ ਰਹਿੰਦੇ ਨੇ।
ਅੱਗੇ ਤੋਂ ਅਸੀਂ ਇਸ ਪਰਿਵਾਰ ਨੂੰ ਇਹ ਮਤਲਬ ਵਿਸ਼ਵਾਸ ਦਿਵਾਉਂਦੇ ਹਾਂ ਕਿ ਕਦੇ ਵੀ ਸਾਡੀ ਸੰਸਥਾ ਦਾ, ਆਰਟ ਆਫ ਲਿਵਿੰਗ ਦਾ ਜਾਂ ਰੋਟਰੀ ਕਲੱਬ ਦਾ ਜਾਂ ਕਿਸੇ ਦਾ ਵੀ ਇਹਨਾਂ ਨੂੰ ਜ਼ਰੂਰਤ ਹੋਵੇ, ਅਸੀਂ
ਬਹੁਤ ਹੀ ਸਮਾਜ ਸੇਵੀ ਪਰਿਵਾਰ ਹੈ, ਹਮੇਸ਼ਾ ਹੀ ਸੇਵਾ ਲਈ ਤਤਪਰ ਰਹਿੰਦਾ ਹੈ। ਇਹਨਾਂ ਵੱਲੋਂ, ਇਸ ਪਰਿਵਾਰ ਵੱਲੋਂ ਹਮੇਸ਼ਾ ਹੀ ਬਹੁਤ ਵੱਡੀਆਂ ਸੇਵਾਵਾਂ ਜਿਹੜੀਆਂ ਸਮਾਜ ਨੂੰ ਦਿੱਤੀਆਂ ਗਈਆਂ ਆ, ਜਿਹਦੇ ਵਿੱਚ ਕਹਿ ਲਓ ਹਰ ਸਾਲ ਜਿੱਦਾਂ ਇਹ ਅੱਖਾਂ ਦੇ ਕੈਂਪ ਲਗਵਾ ਰਹੇ ਨੇ, ਉਹਦੇ ਨਾਲ ਨਾਲ ਇਹ ਜਿਹੜੇ ਕੈਂਸਰ ਪੀੜਤ ਜਿਹੜੇ ਹੁੰਦੇ ਆ, ਉਹਨਾਂ ਦੀ ਵੀ ਬਹੁਤ ਵੱਡੀ ਉਹਨਾਂ ਦੀ ਜਿਹੜੇ ਇਲਾਜ ਵਾਸਤੇ ਮਦਦ ਕਰਦੇ ਨੇ। ਇਹਨਾਂ ਵੱਲੋਂ ਜਿਹੜੀਆਂ ਡਾਇਲਸਿਸ ਯੂਨਿਟ ਵੀ ਜਿਹੜੇ ਜੀਰਾ ਵਿੱਚ ਲਗਵਾਏ ਗਏ ਨੇ, ਤੇ ਇਹਦੇ ਨਾਲ ਨਾਲ ਇਹਨਾਂ ਵੱਲੋਂ ਜਿਹੜਾ ਸਰਬੱਤ ਦਾ ਭਲਾ ਟਰਸਟ ਨੂੰ ਫਿਜ਼ੀਓਥੈਰੇਪੀ ਸੈਂਟਰ ਤੇ ਇੱਕ ਲੈਬੋਰੇਟਰੀ ਵਾਸਤੇ ਵੀ ਜਿਹੜੀ ਉਹ ਸੇਵਾ ਦੇ ਵਿੱਚ ਜਿਹੜੀ ਆਪਣੀ ਜਗ੍ਹਾ ਦਾਨ ਵਿੱਚ ਦਿੱਤੀ ਗਈ ਹੈ। ਇਹ ਬਹੁਤ ਵੱਡਾ ਇਸ ਪਰਿਵਾਰ ਦੀ ਦੇਣ ਆ ਤੇ ਅਸੀਂ ਉਸ ਵਿਛੜੀ ਰੂਹ ਨੂੰ ਵੀ ਅੱਜ ਸ਼ਰਧਾਂਜਲੀ ਦਿੰਦੇ ਆ।
ਅੱਖਾਂ ਦਾ ਕੈਂਪ ਲਗਾਇਆ ਗਿਆ। ਮੈਂ ਸਮਝਦਾ ਵਾਂ ਕਿ ਇਹ ਅੱਜ ਸਾਡਾ ਭਰਾ ਅੱਜ ਸਾਡੇ ਤੋਂ ਦੂਰ ਚਲਾ ਗਿਆ ਹੈ, ਪਰ ਉਹ ਸਾਡੇ ਵਿੱਚ ਅੱਜ ਵਸਦਾ ਹੈ ਤੇ ਅੱਜ ਜਿਹੜੇ ਵੀ ਪਰਿਵਾਰਾਂ ਦੇ ਜਿਹਨਾਂ ਨੂੰ ਰੋਸ਼ਨੀ ਦੀ ਲੋੜ ਹੈ, ਅੱਜ ਮੈਂ ਸਮਝਦਾ ਕਿ ਉਹਨਾਂ ਦੀ ਅੱਖਾਂ ਦੇ ਵਿੱਚ ਅਸੀਂ ਉਹਨਾਂ ਨੂੰ, ਉਸ ਨੂੰ, ਇਸ਼ਾਨ ਨੂੰ ਦੇਖਾਂਗੇ। ਤੇ ਮੈਂ ਧੰਨਵਾਦ ਕਰਦਾ ਪਰਿਵਾਰ ਦੇ ਮੈਂਬਰਾਂ ਦਾ, ਸਾਰੇ ਜਿੰਨੇ ਵੀ ਸਾਥੀਆਂ ਦਾ ਜਿਨ੍ਹਾਂ ਨੇ ਇਸ ਕੈਂਪ ਦੇ ਵਿੱਚ ਸਹਿਯੋਗ ਦਿੱਤਾ, ਤੇ ਤੁਹਾਡਾ ਮੀਡੀਆ ਕਰਮੀਆਂ ਦਾ ਵੀ ਮੈਂ ਧੰਨਵਾਦ ਕਰਦਾ ਤੇ ਅਸੀਂ
ਦੇਖੋ, ਅੱਜ ਕੱਲ ਬੱਚਿਆਂ 'ਚ ਜਿਹੜੀ ਰੋਸ਼ਨੀ ਘਟਦੀ ਹੈ, ਉਹ ਤਾਂ ਅਨਸੈਸਰੀ ਮੋਬਾਈਲ ਯੂਜ਼ ਕਰਕੇ ਹੈ, ਠੀਕ ਹੈ। ਜਿਵੇਂ ਅੱਜ ਕੱਲ ਪੇਰੈਂਟਸ ਆ ਬੱਚਿਆਂ ਨੂੰ ਫੜਾ ਦਿੰਦੇ ਫੋਨ, ਕਿ ਆਪਣੇ ਤੋਂ ਛੁਟਕਾਰਾ ਪਾਉਣ ਲਈ ਬੱਚਿਆਂ ਨੂੰ ਫੋਨ ਫੜਾ ਦਿੰਦੇ ਆ, ਉਹਦੇ ਕਰਕੇ ਰੋਸ਼ਨੀ ਅੱਜ ਕੱਲ ਬੱਚਿਆਂ ਦੀ ਜ਼ਿਆਦਾ ਘਟ ਰਹੀ ਆ। ਤਾਂ ਬਜ਼ੁਰਗਾਂ ਦੇ ਵਿੱਚ ਜਿਹੜਾ ਚਿੱਟਾ ਮੋਤੀਆ ਉਮਰ ਦਾ ਕਰਕੇ ਆਉਂਦਾ ਹੈ, ਤਾਂ ਦੂਸਰਾ ਰੀਜ਼ਨ ਹੈਗਾ ਕਿ ਸ਼ੂਗਰ ਕਰਕੇ ਪਰਦਿਆਂ 'ਚ ਪ੍ਰੋਬਲਮ ਆ ਜਾਂਦੀ ਹੈ, ਤਾਂ ਹੋਰ ਵੀ ਇਹਦੇ ਨਾਲ ਨਾਲ ਬਹੁਤ ਸਾਰੀਆਂ ਬਿਮਾਰੀਆਂ।
ਹਾਂ, ਕੀ
2 ਸਾਲ ਪਹਿਲਾਂ ਕੈਂਸਰ ਦੇ ਕਾਰਨ ਡੈਥ ਹੋ ਗਈ ਸੀ ਤੇ ਇਹਨਾਂ ਦੀ ਹਰੇਕ ਵਾਰੀ ਮਿੱਠੀ ਯਾਦ ਦੇ ਵਿੱਚ ਮਤਲਬ ਕਿ ਕੈਂਪ ਲਗਾਇਆ ਜਾਂਦਾ ਵਾ। ਅੱਜ ਇਹ ਤੀਜਾ ਕੈਂਪ ਹੈ, ਅੱਖਾਂ ਦਾ ਕਿਹੜਾ ਫ੍ਰੀ ਕੈਂਪ ਇੱਥੇ ਲਗਾਇਆ ਜਾ ਰਿਹਾ ਵਾ। ਇਹ ਕਿਹੜਾ ਜੁਨੇਜਾ ਪਰਿਵਾਰ ਹੈ, ਇਹ ਸਮਾਜ ਸੇਵੀ ਪਰਿਵਾਰ ਹੈ, ਹਮੇਸ਼ਾ ਲੋਕਾਂ ਦੇ ਸੁੱਖ ਦੁੱਖ ਦੇ ਵਿੱਚ ਪਹਿਲਾਂ ਹੀ ਸਹਿਯੋਗ ਦਿੰਦੇ ਆ। ਇਹਨਾਂ ਦੀਆਂ ਕਿਹੜੀਆਂ ਇਸ਼ਾਨ ਫਾਊਂਡੇਸ਼ਨ ਕਿਹੜੀ ਇਹ ਚਲਾ ਰਹੇ ਆ ਕਿ ਸਮਾਜ ਸੇਵੀ ਪਰਿਵਾਰ ਹੈ ਤੇ ਬਹੁਤ ਵਧੀਆ ਕੰਮ ਕਰ ਰਿਹਾ ਕਿ
ਡਾਕਟਰ ਅਵਿਨਾਸ਼ ਸਿੰਘ, ਪੈਰਾਡਾਈਜ਼ ਸਕੂਲ।
ਅੱਜ ਸਾਡੇ ਵਿਹੜੇ ਦੇ ਵਿੱਚ ਜੁਨੇਜਾ ਪਰਿਵਾਰ ਵੱਲੋਂ ਬਹੁਤ ਸੋਹਣੀ ਸਮਾਜ ਸੇਵਾ ਦਾ ਇੱਕ ਕੰਮ ਕੀਤਾ ਜਾ ਰਿਹਾ, ਜਿਹੜਾ ਅੱਖਾਂ ਦਾ ਕੈਂਪ ਲਗਾਇਆ ਜਾ ਰਿਹਾ। ਅਸੀਂ ਸਾਰੇ ਜਿੰਨੇ ਵੀ ਪੇਸ਼ੈਂਟ ਇੱਥੇ ਆਏ ਆ, ਸਾਰਿਆਂ ਵਾਸਤੇ ਅਰਦਾਸ ਕਰਦੇ ਹਾਂ ਕਿ ਸਾਰੇ ਠੀਕ ਹੋ ਕੇ, ਤੰਦਰੁਸਤ ਹੋ ਕੇ ਜਾਣ। ਅਸੀਂ ਆਪਣੀ ਮੈਨੇਜਮੈਂਟ ਵੱਲੋਂ, ਆਪਣੇ ਸਕੂਲ ਦੇ ਸਟਾਫ ਵੱਲੋਂ ਸਾਰੇ ਆਏ ਹੋਏ ਜਿੰਨੇ ਵੀ ਪੇਸ਼ੈਂਟ ਹੈ, ਜੀ ਆਇਆਂ ਆਖਦੇ ਹਾਂ ਤੇ ਨਾਲੇ ਅਸੀਂ ਅਰਦਾਸ ਕਰਦੇ ਹਾਂ ਕਿ ਇਹ ਸਾਰੇ ਤੰਦਰੁਸਤ ਹੋ ਕੇ ਇੱਥੋਂ ਜਾਣ।
ਤੇ ਲੱਗਦਾ ਜੀ ਅੱਖਾਂ ਦੀ ਰੋਸ਼ਨੀ ਕਿਉਂ ਘੱਟ ਹੁੰਦੀ ਹੈ ਅੱਜ ਕੱਲ੍ਹ ਦਾ, ਕਿਉਂ ਘੱਟ?
ਦੇਖੋ, ਮੇਰੇ ਕੋਲ ਤਾਂ ਮੋਸਟਲੀ ਪੇਸ਼ੈਂਟ ਇਸ ਏਰੀਏ 'ਚ ਤੇ ਇਦਾਂ ਦੇ ਆਏ ਆ ਕਿ ਜਿਨ੍ਹਾਂ ਦੀ ਇੱਕ ਇੱਕ ਅੱਖ ਹੀ ਖਰਾਬ ਹੈ, ਅਵੇਅਰਨੈਸ ਨਹੀਂ ਹੈ, ਡਾਕਟਰ ਕੋਲ ਪਹੁੰਚੇ ਨਹੀਂ ਟਾਈਮ ਤੇ, ਉਹਨਾਂ ਦੀ ਅੱਖ ਡੈਡ ਹੋ ਗਈ।
ਹਾਂ, ਕਾਰਨ ਕੀ ਅੱਖਾਂ ਦਾ ਰੋਸ਼ਨੀ ਘਟਣ ਦਾ?
ਨਹੀਂ, ਇਹ ਕਾਰਨ ਨਹੀਂ ਹੈ। ਕਿਸੇ ਦੀ ਅੱਖ 'ਚ ਕੁਝ ਪੈ ਗਿਆ, ਉਹਨਾਂ ਨੇ ਟਾਈਮ ਤੇ ਚੈੱਕ ਨਹੀਂ ਕਰਵਾਇਆ, ਉਹਦੇ ਨਾਲ ਖਰਾਬ ਹੋ ਗਿਆ। ਮੋਸਟਲੀ ਹੁਣ ਕੈਟਰੈਕਟ ਦੇ ਪੇਸ਼ੈਂਟ ਆ ਰਹੇ ਆ। ਮੋਤੀਆ ਹੈ, ਪਿੰਡਾਂ 'ਚ ਲੋਕ ਦਿਖਾਉਂਦੇ ਨਹੀਂ ਹੈ, ਉਹਦੇ ਕਰਕੇ ਵੱਧ ਜਾਂਦਾ ਹੈ।
ਕੀ ਮੈਸੇਜ ਦੇਣਾ ਚਾਹੁੰਦੇ ਲੋਕਾਂ ਨੂੰ ਜਿਸ ਨਾਲ ਉਹਨਾਂ ਦੀ ਅੱਖਾਂ ਥੋੜੀਆਂ ਸਾਫ਼ ਸੁਥਰੀਆਂ?
ਮੈਂ ਤੇ ਲੋਕਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਜੇ ਤੁਹਾਡੀ ਅੱਖ 'ਚ ਕੋਈ ਸੱਟ ਲੱਗਦੀ ਹੈ, ਇਮੀਡੀਏਟਲੀ ਤੁਸੀਂ ਡਾਕਟਰ ਕੋਲ ਜਾਓ। ਅਗਰ 2 ਦਿਨ ਵੀ ਬਾਅਦ ਤੇ ਤੁਹਾਡੀ ਅੱਖ ਬਚੇਗੀ।